Rice Miller Association, Rice Miller Association.
ਮੈਂ ਅਵਤਾਰ ਸਿੰਘ ਤਨੇਜਾ ਜੀ, President, District Tarn Taran Rice Mill Association। ਅੱਜ ਦੀ ਜਿਹੜੀ ਇਹ ਮੀਟਿੰਗ ਸਾਡੀ ਇੱਥੇ ਚੱਲ ਰਹੀ ਹੈ, ਉਹਦੇ 'ਚ ਪੰਜ ਜ਼ਿਲ੍ਹੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਦੇ ਜਿਹੜੇ ਸਾਰੇ ਨੁਮਾਇੰਦੇ ਇੱਥੇ ਪਹੁੰਚੇ ਆ, ਕਿਉਂਕਿ ਸਰਕਾਰ ਐਰਕਾਂ ਜਿਹੜੀ ਹੈ ਨਾ, ਉਹ ਬਹੁਤ ਢਿੱਲੀ ਚੱਲ ਰਹੀ ਸੀ। ਸਾਡੀ ਕਿਸੇ ਮੰਗ ਵੱਲ ਉਹਨਾਂ ਨੇ ਗੌਰ ਨਹੀਂ ਕੀਤਾ। ਉਹਦੇ ਕਰਕੇ ਜਿਹੜੀ ਆ ਐਰਕਾਂ ਕਿ ਪੰਜਾਬ ਦੇ ਵਿੱਚ 5000 ਤੋਂ ਉੱਪਰ ਰਾਈਸ ਮਿਲਰ ਆ, ਕਿਸੇ ਨੇ ਵੀ ਰਜਿਸਟ੍ਰੇਸ਼ਨ ਨਹੀਂ ਕਰਾਈ। ਕੋਈ ਵੀ ਮਿਲਰ ਐਰਕਾਂ ਸਰਕਾਰੀ ਕੰਮ ਕਰਨ ਨੂੰ ਜਿਹੜਾ ਉਹ ਤਿਆਰ ਨਹੀਂਗਾ। ਉਹਦੇ ਸਬੰਧ 'ਚ ਜਿਹੜੀ ਮੀਟਿੰਗ ਬੁਲਾਈ ਗਈ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਇਹਨੂੰ ਆਪਾਂ ਰੈਗੂਲਰ ਕਰਨਾ ਤੇ ਕਿਸੇ ਨੇ ਰਜਿਸਟ੍ਰੇਸ਼ਨ ਨਹੀਂ ਕਰਨੀ, ਕਿਉਂਕਿ ਇੱਥੇ ਗੋਦਾਮਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ ਚੌਲ ਲਾਉਣ ਵਾਸਤੇ। ਤੇ ਇੱਕ PR 26 ਜਾਂ ਹਾਈਬ੍ਰਿਡ ਬੀਜ ਸਾਡੇ ਏਰੀਆ 'ਚ ਬਹੁਤ, ਜਿਨ੍ਹਾਂ ਦੀ ਯੀਲਡ ਜਿਹੜੀ ਆ ਉਹ 60 ਤੋਂ 62 ਕਿਲੋ ਨਿਕਲਦੀ ਆ ਤੇ ਔਰ ਸਾਨੂੰ ਜਿਹੜੇ ਚੌਲ ਉਹ 67 ਕਿਲੋ ਦੇਣੇ ਪੈਂਦੇ ਆ। ਉਹਦੇ ਕਰਕੇ ਵੀ ਜਿਹੜੇ ਅਸੀਂ ਚਾਹੁੰਦੇ ਆ ਵੀ ਸਰਕਾਰ ਇੱਥੇ ਕੋਈ ਗੌਰ ਕਰੇ। ਬਾਕੀ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ, ਸਾਡੇ ਕੋਲ ਲੈਵੀ ਦੇ ਪੈਸੇ ਲੈਣ ਵਾਲੇ ਆ ਸਰਕਾਰ ਕੋਲ, ਸਾਡੇ ਪਿਛਲੇ ਬਿਲਿੰਗ ਦੇ ਪੈਸੇ ਜਿਹੜੇ ਲੈਣ ਵਾਲੇ ਆ। ਇਸ ਕਰਕੇ ਸਰਕਾਰ ਸਾਡੇ ਲਈ ਕੋਈ ਧਿਆਨ ਨਹੀਂ ਦੇ ਰਹੀ। ਤੇ ਇਹ ਇੱਕ ਅੱਜ ਇਸ ਮੰਚ ਤੋਂ ਪੰਜ ਜ਼ਿਲ੍ਹੇ ਆ, ਇੱਕ ਇੱਕ ਮੰਚ ਤੇ ਖੜੇ ਹੋਏ ਆ ਤੇ ਅਸੀਂ ਇੱਕ ਆਪਣਾ ਕਮੇਟੀ ਬਣਾਵਾਂਗੇ ਔਰ ਜਿਹੜੀ ਕਮੇਟੀ ਬਣਾ ਕੇ ਜਿਹੜੀ ਆ ਉਹ ਪੰਜਾਬ ਸਰਕਾਰ ਨਾਲ ਗੱਲ ਕਰੂਗੀ। ਜਿੱਥੇ ਵੀ ਲੋੜ ਪਊਗੀ, ਮਾਝੇ ਦਾ ਇੱਕ ਮੰਚ ਜਿਹੜਾ ਉਹ ਵੱਖਰੇ ਤੌਰ ਤੇ ਪੰਜਾਬ ਸਰਕਾਰ ਨਾਲ ਗੱਲ ਕਰੂਗੀ।
ਤਨੇਜਾ ਸਾਹਿਬ, ਸਰਕਾਰ ਦੀਆਂ ਹਦਾਇਤਾਂ ਸੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਵੇਗੀ। ਅਗਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤੇ ਉਹਦਾ ਤੁਰੰਤ ਹੱਲ ਕੀਤਾ ਜਾਵੇਗਾ, ਪਰ ਤੁਹਾਡੇ ਵੱਲੋਂ ਕਹਿਣਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ ਨੇ।
ਸਰ, ਇਹ ਹਵਾਈ ਗੱਲਾਂ ਜੀ ਜਿਹੜੀਆਂ, ਸਰਕਾਰ ਹੈ ਇਸ ਵੇਲੇ ਕੁਝ ਨਹੀਂ ਕਰ ਰਹੀ। ਇਹ ਜਿਹੜਾ ਮਸਲਾ ਅੱਜ ਸਾਡਾ ਕ੍ਰੀਏਟ ਹੋ ਰਿਹਾ, ਪਿਛਲੇ 3-4 ਮਹੀਨੇ ਤੋਂ ਡਿਸਕਸ਼ਨ 'ਚ ਪਤਾ ਸੀ ਇਹ ਮੁੱਦਾ ਖੜਾ ਹੋਣਾ, ਪਰ ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਇਹਦੇ ਕਰਕੇ ਵੇਖਿਓ ਤੁਸੀਂ ਆ 1 ਤਰੀਕ ਨੂੰ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ, ਮਿਲਰਾਂ ਨੇ ਮਾਲ ਆਪਣੇ ਸ਼ੈਲਰਾਂ ਤੇ ਨਹੀਂ ਲਾਉਣਾ। ਸਰਕਾਰ ਨੇ ਇੱਕ ਲਾਅ ਐਂਡ ਆਰਡਰ ਦਾ ਮਸਲਾ ਵੀ ਬਣਨਾ। ਸਰਕਾਰ ਜਿਹੜੀ ਆ ਇਹ 'ਤੇ ਬਹੁਤ ਅਵੇਸਲੀ ਰਹੀ ਆ, ਉਹਨਾਂ ਨੂੰ ਮਿਲਰਾਂ ਦੀਆਂ ਮੰਗਾਂ ਵੱਲ ਪ੍ਰੋਪਰ ਧਿਆਨ ਦੇਣਾ ਚਾਹੀਦਾ ਜੀ। ਇਹ ਵੀ ਇਹ ਸਰਕਾਰ ਇਹਦੇ ਸਾਡੇ ਡਿਮਾਂਡ ਨਹੀਂ ਮੰਨਦੀ ਤੇ ਓਨਾ ਚਿਰ ਇਹ ਰੈਗੂਲਰ ਜਾਰੀ ਰਹੂਗੀ ਜਿਹੜੀ ਆ। ਅਸੀਂ ਸਰਕਾਰ ਦੇ ਮਾਲ ਨੂੰ ਆਪਣੇ ਸ਼ੈਲਰਾਂ ਤੇ ਸਟੋਰ ਕਰਵਾਉਣ ਵਾਸਤੇ ਤਿਆਰ ਨਹੀਂ ਹੈ। ਦੇਖੋ, ਸਭ ਤੋਂ ਵੱਡੀ ਇਸ ਵੇਲੇ ਸਪੇਸ ਦੀ ਪ੍ਰੋਬਲਮ ਹੈ, ਗੋਦਾਮਾਂ ਦੇ ਵਿੱਚ ਚੌਲ ਲੱਗਣ ਨੂੰ ਕੋਈ ਜਗ੍ਹਾ ਨਹੀਂ, ਯੀਲਡ ਦੀ ਘਾਟ ਆ। ਫਿਰ ਜਿਹੜਾ ਇਸ ਵੇਲੇ ਇੱਕ ਕੁਛ ਸਾਡੀਆਂ ਮੰਗਾਂ ਹੁੰਦੀਆਂ ਵੀ ਸਾਡੇ ਤੇ ਠੋਸੀ ਗਈ ਹੈ ਇੱਕ ਬੈਂਕ ਗਰੰਟੀ, ਜਿਹੜੀ ਅਸੀਂ ਦੇਣੀ ਅਸਮਰੱਥ ਹੁੰਦੇ ਆ, ਸਾਨੂੰ ਉਹ ਦੇਣ ਲੱਗਿਆਂ ਬਹੁਤ ਮੁਸ਼ਕਲ ਆਉਂਦੀ ਆ। ਹੋਰ ਬਹੁਤ ਸਾਰੇ ਮੁੱਦੇ ਆ, ਅਸੀਂ ਇਹਨਾਂ ਕੋਲ ਲੈਵੀ ਸਿਕਿਉਰਿਟੀ ਦੇ ਪੈਸੇ ਲੈਣੇ ਪਿਛਲੇ ਸਾਲ, ਉਹ ਨਹੀਂ ਦੇ ਰਹੇ। ਕੋਈ ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਫੰਡ ਸਾਡੇ ਸਰਕਾਰ ਕੋਲ ਜਮ੍ਹਾਂ ਪਏ, ਉਹ ਕੋਈ ਵਾਪਸੀ ਨਹੀਂ ਹੁੰਦੀ।
ਤੁਸੀਂ ਇਹ ਸਾਰੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਧਿਆਨ ਦੇ ਵਿੱਚ ਰੱਖੀਆਂ?
ਬਹੁਤ ਚਿਰ ਤੋਂ ਆ ਰਹੀਆਂ। ਫਿਰ ਅੱਜ ਵੀ ਜਿਹੜੇ ਅਸੀਂ ਟੋਟਲ ਪੰਜਾਂ ਜ਼ਿਲ੍ਹਿਆਂ ਵੱਲੋਂ ਮੈਮੋਰੰਡਮ ਬਣਾ ਕੇ ਆਪਣੇ ਸੀਐਮ ਸਾਹਿਬ ਨੂੰ ਭੇਜਾਂਗੇ ਫਿਰ ਅੱਜ।
ਹੁਣ ਕੀ
ਅਸੀਂ ਕਰਦੇ ਹਾਂ ਵੀ ਉਹ ਜੇ ਸਰਕਾਰ ਚਾਹੁੰਦੀ ਹੈ ਸਮੂਥਲੀ ਕੰਮ ਚੱਲੇ ਤੇ ਉਹਦਾ ਜਿਹੜਾ ਇਹ ਮਸਲੇ ਜਿਹੜੇ ਆ ਰਾਈਸ ਮਿਲਾਂ ਦੇ ਹੱਲ ਕਰੇ, ਤਾਂ ਹੀ ਜਿਹੜਾ ਉਹ ਕੰਮ ਚੱਲ ਪਊਗਾ ਸਮੂਥਲੀ, ਨਹੀਂ ਤੇ ਬਹੁਤ ਵੱਡੀ ਪਰੇਸ਼ਾਨੀ ਆਉਣ ਵਾਲੇ ਦਿਨਾਂ 'ਚ ਵੇਖਣ ਨੂੰ ਮਿਲੇਗੀ। ਅਸੀਂ ਪ੍ਰਿਪੇਅਰ ਆ ਵੀ ਇੱਕ ਸਾਲ ਅਸੀਂ ਘਰੋਂ ਹੀ ਰੋਟੀ ਪਾਣੀ ਖਾਵਾਂਗੇ। ਪਿਛਲੇ ਸਾਲ ਸਾਡਾ ਬਹੁਤ ਨੁਕਸਾਨ ਹੋਇਆ। ਨਹੀਂ ਮੰਨੇਗੀ ਤੇ ਨਹੀਂ ਕੰਮ ਕਰਨਾ ਜੀ।
ਠੀਕ ਹੈ, ਧੰਨਵਾਦ।
ਮੇਰਾ ਰਜਿੰਦਰ ਸਲਵਾਨ, ਅੰਮ੍ਰਿਤਸਰ ਰਾਈਸ ਮਿਲ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ ਜੀ ਮੈਂ। ਇਸੇ ਕਰਕੇ ਰਾਈਸ ਮਿਲਰਾਂ ਦੀ ਜਿਹੜੀ ਆ ਉਹਨਾਂ ਨਾਲ ਧੱਕਾ ਹੋ ਰਿਹਾ, ਇਸੇ ਕਰਕੇ ਉਸ ਮੈਟਰ ਤੇ ਜਿਹੜੀ ਆ ਰੱਖੀ ਗਈ ਹੈ ਐਸੋਸੀਏਸ਼ਨ। ਨਹੀਂ ਜੀ ਨਹੀਂ, ਬਿਲਕੁਲ ਸਾਡੇ ਪਿਛਲੇ ਸਾਲ ਦੇ ਹਾਲੇ ਪੰਜਾਬ 'ਚ ਰਾਈਸ ਲੱਗਣ ਵਾਲਾ ਜੀ, ਚਾਵਲ ਲੱਗਣ ਵਾਲਾ, ਉਹਦੇ ਵਾਸਤੇ ਸਪੇਸ ਹੈ ਨਹੀਂ। ਨਵਾਂ ਸੀਜ਼ਨ ਸਿਰ ਤੇ ਆ ਗਿਆ ਜੀ। 1 ਅਕਤੂਬਰ ਤੋਂ ਪ੍ਰੋਕਿਉਰਮੈਂਟ ਗਵਰਨਮੈਂਟ ਦੀ ਖਰੀਦ ਜਿਹੜੀ ਚਾਲੂ ਹੋ ਜਾਣੀ ਹੈ ਜੀ, ਉਹਦੇ ਵਾਸਤੇ ਕੋਈ ਗਵਰਨਮੈਂਟ ਦੇ ਇੰਤਜ਼ਾਮ ਨਹੀਂ ਗੇ ਜੀ। ਇੱਕ ਤੇ ਜਿਹੜਾ ਸਾਡੇ ਜਿਹੜੀ ਗਵਰਨਮੈਂਟ ਨੂੰ ਅਸੀਂ 67 ਕੇਜੀ ਚਾਵਲ ਦਿੰਦੇ ਆ ਜੀ, ਸਾਨੂੰ ਪੈਡੀ ਚੋਂ 62 ਕੇਜੀ ਮਿਲਦਾ ਜੀ। ਉਸ ਮਸਲੇ ਤੇ ਇੱਕ ਬਿਜਲੀ ਜੋ ਮਤਲਬ ਹਰਿਆਣੇ ਦੇ ਪੈਟਰਨ ਤੇ ਸਾਨੂੰ ਉਹ ਬਿਜਲੀ ਨਹੀਂ ਮਿਲ ਰਹੀ, ਬਿਜਲੀ ਸਾਡੇ ਬਹੁਤ ਮਹਿੰਗੀ ਹੈ ਜੀ। ਹਾਂਜੀ, ਸਰਕਾਰ ਬਿਜਲੀ ਮਤਲਬ ਜਿਹੜੀ ਫ੍ਰੀ ਦੇ ਰਹੀ ਹੈ, ਉਹ ਸਾਰਾ ਬੋਝ ਇੰਡਸਟਰੀ ਤੇ ਹੈ ਜੀ। ਹਾਂਜੀ, ਇਸ ਕਰਕੇ ਇੰਡਸਟਰੀ ਘਾਟੇ 'ਚ ਆ।
ਅੱਜ ਦੀ ਮੀਟਿੰਗ ਦੇ ਵਿੱਚ ਕੀ ਅਹਿਮ ਫੈਸਲਾ ਲਿਆ ਗਿਆ?
ਇਹ ਹੁਣ ਜੋ ਫੈਸਲਾ ਲੈਣਗੇ ਸਾਰੇ ਐਮੀਕੇਬਲੀ ਵੀ ਅਸੀਂ ਫਿਲਹਾਲ ਸਰਕਾਰ ਦੀ ਜਿਹੜੀ ਉਹ ਮਿਲਿੰਗ ਨਹੀਂ ਕਰਾਂਗੇ ਜੀ, ਆਪਣੇ ਕਾਗਜ਼ ਅਪਲੋਡ ਨਹੀਂ ਕਰਾਂਗੇ, ਰਜਿਸਟ੍ਰੇਸ਼ਨ ਨਹੀਂ ਕਰਾਵਾਂਗੇ। ਜਿਹੜੀ ਅਸੀਂ ਜੌਬ ਵਰਕ ਕਰਦੇ ਹਾਂ, ਇਹ ਸਾਰੇ ਜੌਬ ਵਰਕ ਕਰਨ ਵਾਲੇ ਆ, ਮਿਲਰ ਆ ਜੀ।
ਜਿਹੜੀਆਂ ਮੰਗਾਂ ਤੁਹਾਡੀਆਂ ਨੇ ਸਰਕਾਰ ਦੇ ਧਿਆਨ ਦੇ ਵਿੱਚ ਤੁਸੀਂ ਲਿਆਂਦੀਆਂ ਨੇ?
ਲਿਆਂਦੀਆਂ ਜੀ, ਡੀਸੀ ਸਾਹਿਬਾਨਾਂ ਨੂੰ ਸਾਰਿਆਂ, ਮਤਲਬ ਜਿੰਨੇ ਪੰਜਾਬ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟਾਂ ਨੇ ਆਪਣੇ ਮੈਮੋਰੈਂਡਮ ਦਿੱਤੇ ਆ ਜੀ।
ਉਹਨਾਂ ਵੱਲੋਂ ਕੀ ਹੁੰਗਾਰਾ ਮਿਲਿਆ ਹੈ?
ਫਿਲਹਾਲ ਹਾਲੇ ਕੁਛ ਨਹੀਂ, ਇਸ ਤੇ ਚੀਜ਼ ਕੋਈ ਮਤਲਬ ਹੁੰਗਾਰਾ ਨਹੀਂ ਮਿਲਿਆ।
ਕਿਸਾਨਾਂ ਦਾ ਵੀ ਸਾਥ ਮਿਲ ਰਿਹਾ ਜਾਂ ਨਹੀਂ?
ਕਿਸਾਨ ਤੇ ਖੈਰ ਸਾਡੇ ਨਾਲ ਆ ਜੀ, ਕਿਸਾਨ ਤੇ ਸਾਡੇ ਨਾਲ ਆ। ਕਿਸਾਨਾਂ ਦਾ ਤੇ ਜੇ ਕਿਤੇ ਥੋੜਾ ਜਿਹਾ ਵੀ ਹੋਰ ਸਾਨੂੰ ਕਿਸਾਨ ਨਾਲ ਸਾਡੇ ਚੁਲ ਪੈਣ ਤੇ ਇਹ ਸਮਝ ਲਓ ਵੀ ਇੰਡਸਟਰੀ, ਇਹ ਬੇਸ ਹੀ ਕਿਸਾਨਾਂ ਦਾ ਇੰਡਸਟਰੀ ਜੀ।
ਸਰ, ਜਿਹੜੇ ਸ਼ੈਲਰਾਂ ਦੇ ਜਿੰਨੇ ਵੀ ਮਾਲਕ ਆ, ਆਪਸੀ ਭਾਈਚਾਰਕ ਸਾਂਝ ਕਿੰਨੀ ਕੁ ਹੈ ਜੀ?
ਇਹਨਾਂ ਦੀ ਕਾਫੀ ਹੈ ਜੀ ਭਾਈਚਾਰਕ ਸਾਂਝ, ਕਾਫੀ ਹੈ ਭਾਈ।
ਕਿੰਨੇ ਅਗਲੇ ਦਿਨਾਂ ਤੱਕ ਹੜਤਾਲ ਜਿਹੜੀ ਆ ਉਹ ਜਿਹੜਾ
ਇਹ ਤੇ ਹੁਣ ਜਿੰਨਾ ਸਾਰੇ ਹੁਣ ਜੋ ਵੀ ਫਾਈਨਲ ਹਾਲੇ ਫੈਸਲਾ ਹੋਇਆ ਨਹੀਂਗਾ, ਜੋ ਵੀ ਹੋਊਗਾ। ਹੜਤਾਲ ਤੇ ਕਿਸੇ ਨੇ ਕੀਤੀ ਨਹੀਂ, ਸਰਕਾਰ ਨੇ ਇਹਨੂੰ ਤੇ ਇਹੀ ਕਿਹਾ, ਆਖਿਆ ਵੀ ਸਾਡੇ ਜੋ ਵੀ ਆ ਸਾਡੇ ਘਾਟੇ ਪਿਛਲੇ ਸਾਲ ਪਏ ਆ, ਉਹ ਸਾਡੀਆਂ ਉਹ ਜਿਹੜੀਆਂ ਗਾਂਹ ਜੋ ਸਾਡੀਆਂ ਡਿਮਾਂਡਾਂ ਉਹ ਪੂਰੀਆਂ ਕਰ ਦਿਓ ਤੇ ਸਾਡੀ ਕਾਹਦੀ ਹੜਤਾਲ ਹੈ ਜੀ? ਅਸੀਂ ਕੰਮ ਕਰਨਾ, ਅਸੀਂ ਜੌਬ ਵਰਕ ਕਰਦੇ ਹਾਂ, ਜੌਬ ਵਰਕ ਕਰਨੀ ਹੈ ਜੀ।
ਅਗਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤੇ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਹੈ?
ਸਾਡਾ ਇਹੋ ਹੀ ਹੈ ਜੀ, ਅਸੀਂ ਆਪਣੇ ਰਾਈਸ ਮਿੱਲਾਂ ਬੰਦ ਰੱਖਾਂਗੇ ਜੀ। ਹਾਂਜੀ।
ਰਵਿੰਦਰ ਸਿੰਘ ਹਰੂਵਾਲ, ਜ਼ਿਲ੍ਹਾ ਪ੍ਰਧਾਨ ਰਾਈਸ ਮਿਲ ਐਸੋਸੀਏਸ਼ਨ ਗੁਰਦਾਸਪੁਰ। ਅੱਜ ਸਾਡੇ ਛੋਟੇ ਭਾਈ ਮੇਰੇ ਅਵਤਾਰ ਸਿੰਘ ਤਨੇਜਾ ਜੀ ਨੇ ਤਰਨਤਾਰਨ ਪੰਜਾਂ ਜ਼ਿਲ੍ਹਿਆਂ ਦੀ ਮੀਟਿੰਗ ਸੱਦੀ ਸੀ। ਇਹ ਮੀਟਿੰਗ ਇਸ ਕਰਕੇ ਕਰਨੀ ਪੈਣ ਡਈ ਆ ਸਾਨੂੰ ਕਿ ਪਿਛਲੀ ਵਾਰੀ ਜੋ ਸੀਐਮਆਰ ਤੇ ਅਸੀਂ ਸ਼ੈਲਿੰਗ ਲਈ ਸੀ, ਉਹਦੇ ਸਾਡੀਆਂ ਰਾਈਸ ਮਿੱਲਾਂ ਨੂੰ ਬਹੁਤ ਵੱਡਾ ਘਾਟਾ ਪਿਆ। ਘਾਟਾ ਪੈਣ ਦਾ ਮੁੱਖ ਕਾਰਨ ਇਹ ਆ ਕਿ ਸਰਕਾਰ ਨੇ, ਕਿਸਾਨਾਂ ਵੀਰਾਂ ਨੇ ਹਾਈਬ੍ਰਿਡ ਬੀ ਪਿਛਲੇ ਵਾਰੀ ਵੀ ਲਾਇਆ ਸੀ, ਐਤਕਾਂ ਬਹੁਤ ਵੱਡੀ ਤਾਦਾਦ ਚ ਲਾ ਦਿੱਤਾ। ਹਾਈਬ੍ਰਿਡ ਜਿਹੜੀ ਯੀਲਡ ਆ, ਉਹ 60 ਕਿਲੋ ਚਾਵਲ ਨਿਕਲਦਾ ਆ, ਸਰਕਾਰ ਸਾਡੇ ਕੋਲ 67 ਕਿਲੋ ਲੈਂਦੀ ਆ। ਇਸ ਕਰਕੇ ਸਾਨੂੰ ਬਹੁਤ ਵੱਡੀ ਮਾਰ ਪਈ। ਉਸ ਤੋਂ ਬਾਅਦ ਸਾਡੇ ਕੋਲ ਸਰਕਾਰ ਨੇ ਹੋਰ ਵੀ ਜੋ ਸਾਨੂੰ ਪਹਿਲੇ ਮਿਲਦਾ ਸੀ, ਫੈਸਿਲਿਟੀਆਂ ਮਿਲਦੀਆਂ, ਉਹ ਸਰਕਾਰ ਨੇ ਵਾਪਸ ਕਰ ਲਈਆਂ। ਬੜੇ ਬੜੇ ਧੜੇ ਸਾਨੂੰ ਮੁਸ਼ਕਲਾਂ 'ਚ ਪਾਤਾ, ਇਸ ਕਰਕੇ ਸਾਨੂੰ ਬੜੇ ਵੱਡੇ ਘਾਟੇ ਪਏ ਆ। ਅਸੀਂ ਹੁਣ ਗਾਂਹ ਨਵੇਂ ਸ਼ਹਿਰ ਨਵੇਂ ਸੀਜ਼ਨ ਵਾਸਤੇ ਸ਼ੈਲਿੰਗ ਦਾ ਕੰਮ ਨਹੀਂ ਕਰਾਂਗੇ, ਸਰਕਾਰ ਦਾ ਬਾਈਕਾਟ ਕਰ ਦਿੱਤਾ। ਉਹਦੇ ਸਬੰਧ ਦੇ ਵਿੱਚ ਹੀ ਮੈਂ ਧੰਨਵਾਦ ਕਰਦਾ ਹਾਂ ਆੜ੍ਹਤੀ ਵੀਰਾਂ ਦਾ ਤੇ ਪੱਲੇਦਾਰ ਯੂਨੀਅਨ ਦਾ ਵੀ, ਜਿਨ੍ਹਾਂ ਸਾਡਾ ਸਾਥ ਦਿੱਤਾ। ਅਸੀਂ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਆਪਣਾ ਕੋਈ ਸਰਕਾਰ ਨਾਲ ਐਗਰੀਮੈਂਟ ਨਹੀਂ ਕਰਾਂਗੇ।
ਕੀ ਭਰੋਸਾ ਦਿਵਾਇਆ ਗਿਆ? ਜਿਹੜੇ ਰਾਈਸ ਮਿਲ ਐਸੋਸੀਏਸ਼ਨ ਦੇ ਮਾਲਕ ਇੱਥੇ ਪਹੁੰਚੇ ਨੇ, ਅਹੁਦੇਦਾਰ ਪਹੁੰਚੇ ਨੇ, ਕੀ ਵਿਸ਼ਵਾਸ ਦਿਵਾਇਆ ਗਿਆ ਇਸ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ?
ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕੋਈ ਵੀ ਕਾਗਜ਼ ਨਹੀਂ ਚਾੜਾਂਗੇ, ਅਪਲੋਡ ਨਹੀਂ ਕਰਾਂਗੇ ਤੇ ਨਾ ਹੀ ਸਰਕਾਰ ਨਾਲ ਐਗਰੀਮੈਂਟ ਕਰਾਂਗੇ।
ਅਗਰ ਸਰ ਸਰਕਾਰਾਂ ਮੰਗਾਂ ਨਹੀਂ ਮੰਨਦੀ, ਕੀ ਤੁਹਾਡੀ ਅਗਲਾ ਐਕਸ਼ਨ ਹੋਏਗਾ, ਕੀ ਕਾਰਵਾਈ ਹੋਏਗੀ?
ਸਾਡਾ ਐਕਸ਼ਨ ਕੋਈ ਨਹੀਂ, ਅਸੀਂ ਤਾਲੇ ਮਾਰ ਘਰ ਬਹਿ ਜਾਵਾਂਗੇ। ਸਰਕਾਰ ਜਾਣੇ, ਜਿਹਨੇ ਐਮਐਸਪੀ ਜੱਟ ਦਾ ਮਾਲ ਖਰੀਦਣਾ, ਸਰਕਾਰ ਜਾਣੇ, ਸਰਕਾਰ ਦਾ ਕੰਮ ਜਾਣੇ। ਸਾਡਾ ਪ੍ਰਾਈਵੇਟ ਮਸਲਾ, ਅਸੀਂ ਬਿਲਕੁਲ ਆਪਣੇ ਅਲਾਟਮੈਂਟ ਨਹੀਂ ਕਰਾਉਣੀ ਜਦੋਂ ਬੰਦ ਹੀ ਕਰਤਾ ਕਾਰੋਬਾਰ।
ਕੀ ਅਪੀਲ ਕਰਨਾ ਚਾਹੁੰਦੇ ਜੇ ਆਪਣੀ?
ਮੈਂ ਪੰਜਾਬ ਸਰਕਾਰ ਨੂੰ ਜਿਹੜੀਆਂ ਤੇ ਮੰਗਾਂ ਇਹਨਾਂ ਦੀਆਂ ਹੱਲ ਹੋਣ ਵਾਲੀਆਂ, ਇਹ ਸਾਡੀਆਂ ਉਹ ਮੰਨਣ। ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਨੂੰ ਇਹ ਬੇਨਤੀ ਕਰਨ ਕਿ ਸਾਡੀ ਦੁਬਾਰਾ ਯੀਲਡ ਚੈੱਕ ਕਰਾਈ ਜਾਵੇ ਹਾਈਬ੍ਰਿਡ ਦੀ, ਤੇ ਇਹਦੇ ਕਰਕੇ ਸਾਡਾ ਮਸਲਾ ਹੱਲ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।